Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੀਟਿੰਗ ਨੂੰ ਦੱਸਿਆ ਸਾਰਥਕ, ਕਿਹਾ ਲੰਬਰ ਤੇ ਫਿਲਮ ਇੰਡਸਟਰੀ ਵੀ ਰਹੀ ਚਰਚਾ 'ਚ। ਅਗਲੇ ਮਹੀਨੇ ਸਸਕੈਚੁਅਨ ਦੇ ਵਿੱਚ ਕੈਨੇਡਾ ਦੇ ਪ੍ਰੀਮੀਅਰਸ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੇ ਕਰਨਗੇ ਮੁਲਾਕਾਤ, ਵੈਸਟਰਨ ਕੈਨੇਡੀਅਨ ਪ੍ਰੀਮੀਅਰਸ ਦਾ ਗੁੱਸਾ ਚਰਚਾ ਦੇ ਵਿੱਚ। ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਫੈਡਰਲ ਸਰਕਾਰ 'ਚ ਮੰਗੀ ਸਰੀ ਲਈ ਵਿਸ਼ੇਸ਼ ਥਾਂ, ਕਿਹਾ ਸਰੀ ਸਭ ਤੋਂ ਤੇਜ਼ੀ ਦੇ ਨਾਲ ਵਧ ਰਿਹਾ ਸ਼ਹਿਰ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਬੀਤੇ ਦਿਨ ਹੋਈ ਪ੍ਰਧਾਨ ਮੰਤਰੀ ਮਾਰਕ ਕਾਰਨੇ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੁਲਾਕਾਤ ਤੋਂ ਬਾਅਦ ਟਿੱਪਣੀ ਕੀਤੀ ਹੈ। ਉਹਨਾਂ ਆਖਿਆ ਕਿ ਦੋਵੇਂ ਲੀਡਰਾਂ ਦਰਮਿਆਨ ਸਹਿਮਤੀ ਹੈ ਤੇ ਟ੍ਰੇਡ ਵਾਰ ਦੌਰਾਨ ਦੋਵੇਂ ਮੁਲਕਾਂ ਦਰਮਿਆਨ ਨਵੇਂ ਸਬੰਧਾਂ ਦੀ ਨੀਂਹ ਰੱਖਣ ਦੇ ਲਈ ਇਹ ਚੰਗਾ ਦਿਨ ਸੀ। ਪ੍ਰੀਮੀਅਰ ਨੇ ਕਿਹਾ ਕਿ ਇਹ ਵੱਖਰੇ ਪੱਧਰ ਦੀ ਇੰਗੇਜਮੈਂਟ ਸੀ ਅਤੇ ਰਾਸ਼ਟਰਪਤੀ ਟਰੰਪ ਪ੍ਰਧਾਨ ਮੰਤਰੀ ਕਾਰਨੀ ਦਾ ਸਤਿਕਾਰ ਕਰਦੇ ਨੇ ਤੇ ਉਹਨਾਂ ਕਿਹਾ ਕਿ ਅਸੀਂ ਸਾਰੇ ਧੰਨਵਾਦੀ ਹਾਂ ਕਿ ਮੀਟਿੰਗ ਚੰਗੀ ਹੋਈ ਉਸੇ ਆਫਿਸ ਵਿੱਚ ਜਿੱਥੇ ਵਿਸ਼ਵ ਦੇ ਬਾਕੀ ਲੀਡਰਾਂ ਨਾਲ ਕਿਸ ਢੰਗ ਦੀਆਂ ਮੀਟਿੰਗਾਂ ਰਹੀਆਂ ਨੇ। ਉਹਨਾਂ ਹਾਲ ਹੀ ਵਿੱਚ ਹੋਈ ਘਟਨਾ ਨੂੰ ਯਾਦ ਕੀਤਾ ਕਿ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਅਤੇ ਡੋਨਲਡ ਟਰੰਪ ਦੇ ਦਰਮਿਆਨ ਜੋ ਕੁਝ ਹੋਇਆ ਸੀ, ਉਹ ਸਭ ਨੇ ਦੇਖਿਆ। ਈਬੀ ਨੇ ਕਿਹਾ ਕਿ ਲੀਡਰਾਂ ਦਰਮਿਆਨ ਮਿਨਿਸਟਰਸ ਪੱਧਰ ਦੀ ਇਸ ਮੀਟਿੰਗ ਦੇ ਵਿੱਚ ਫਿਲਮ ਇੰਡਸਟਰੀ ਅਤੇ ਸੌਫਟਵੁੱਡ ਲੰਬਰ ਦੇ ਉੱਪਰ ਵੀ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵੱਡੇ ਲੰਬਰ ਇੰਡਸਟਰੀਅਲ ਪ੍ਰੋਵਿੰਸਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ ਤੇ ਅਮਰੀਕੀ ਸੂਬਿਆਂ ਦੇ ਦਰਮਿਆਨ ਵੀ ਬਹੁਤ ਗੱਲਾਂ ਤੇ ਸਹਿਮਤੀ ਹੈ ਅਤੇ ਬੀਤੇ ਦਿਨ ਦੀ ਮੀਟਿੰਗ ਟ੍ਰੇਡ ਰਿਲੇਸ਼ਨਸ ਨੂੰ ਰੀਸੈਟ ਕਰਨ ਦਾ ਮੌਕਾ ਸੀ। ਉਹਨਾਂ ਕਿਹਾ ਕਿ ਬਿਲੀਅਨਸ ਡਾਲਰ ਦਾ ਟੈਰਿਫ ਰਾਹੀਂ ਇੱਕ ਬੈਂਕ ਖਾਤੇ 'ਚ ਜਾਣਗੇ, ਜੋ ਕਿ ਕੈਨੇਡੀਅਨ ਪ੍ਰੋਡਕਸ਼ਨ ਤੋਂ ਵਸੂਲੇ ਜਾਣਗੇ, ਜਿਸ ਕਾਰਨ ਅਮਰੀਕੀ ਕੈਨੇਡੀਅਨ ਪ੍ਰੋਡਿਊਸਰਸ ਦੇ ਰਾਹ ਡਿਵਾਈਡ ਹੋ ਸਕਦੇ ਨੇ। ਈਬੀ ਨੇ ਟਰੰਪ ਦੇ ਉਹਨਾਂ ਦਾਅਵਿਆਂ ਨੂੰ ਰੱਦ ਕੀਤਾ ਕਿ ਕੈਨੇਡੀਅਨ ਲੰਬਰ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਦੇ ਲਈ ਖਤਰਾ ਹੈ, ਜਿਨ੍ਹਾਂ ਆਖਿਆ ਕਿ ਇਹ ਕਦਮ ਸਿਰਫ ਅਮਰੀਕੀ ਘਰਾਂ ਦੀ ਅਫੋਰਡੇਬਿਲਟੀ ਦੇ ਲਈ ਖਤਰਾ ਹੈ ਅਤੇ ਇਸ ਮੀਟਿੰਗ ਤੋਂ ਆਸ ਕਰ ਰੱਖਦੇ ਹਨ ਕਿ ਆਰਥਿਕ ਚੁਣੌਤੀਆਂ ਪਾਸੇ ਕੀਤੀਆਂ ਜਾਣਗੀਆਂ ਤਾਂ ਜੋ ਇਹ ਅਮਰੀਕਾ ਤੇ ਕੈਨੇਡਾ ਦੇ ਵਿੱਚ ਅਫੋਰਡੇਬਿਲਟੀ ਦੇ ਲਈ ਸਹਾਈ ਸਿੱਧ ਹੋ ਸਕੇ। ਉਹਨਾਂ ਵਿਦੇਸ਼ਾਂ ਵਿੱਚ ਬਣੀਆਂ ਫਿਲਮਾਂ ਉੱਤੇ 100% ਟੈਰਿਫ ਲਗਾਉਣ ਉੱਪਰ ਚਿੰਤਾ ਪ੍ਰਗਟ ਕੀਤੀ ਹੈ ਤੇ ਕਿਹਾ ਕਿ ਇਸ ਸਮੇਂ ਫਿਲਮ ਇੰਡਸਟਰੀ ਨੂੰ ਇਹ ਅਹਿਸਾਸ ਦਿਵਾਉਣ ਦੀ ਜ਼ਰੂਰਤ ਹੈ ਕਿ ਕੈਨੇਡੀਅਨ ਫੈਡਰਲ ਸਰਕਾਰ ਉਹਨਾਂ ਦੀ ਪਿੱਠ ਤੇ ਖੜ੍ਹੀ ਹੈ। ਕੈਨੇਡਾ ਅਤੇ ਅਮਰੀਕਾ ਦਰਮਿਆਨ ਟ੍ਰੇਡ ਵਾਰ ਦੇ ਚਲਦਿਆਂ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਹੋਈ ਹੈ। ਬੀਤੇ ਦਿਨ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਅਧਿਕਾਰਤ ਮੁਲਾਕਾਤ ਕੀਤੀ ਗਈ, ਜਿਸ ਨੂੰ ਸਹੀ ਦਿਸ਼ਾ ਦੇ ਵਿੱਚ ਪੁੱਟਿਆ ਗਿਆ ਕਦਮ ਦੱਸਿਆ ਜਾ ਰਿਹਾ ਹੈ ਅਤੇ ਇਹ ਮੁਲਾਕਾਤ ਸਾਰਥਿਕ ਮਾਹੌਲ ਦੇ ਵਿੱਚ ਹੋਈ। ਦੋਵੇਂ ਲੀਡਰਾਂ ਵੱਲੋਂ ਇੱਕ ਦੂਜੇ ਦੀ ਤਾਰੀਫ ਵੀ ਕੀਤੀ ਗਈ। ਬੇਸ਼ੱਕ ਅਮਰੀਕੀ ਰਾਸ਼ਟਰਪਤੀ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦੀ ਆਪਣੀ ਇੱਛਾ ਦੁਬਾਰਾ ਪ੍ਰਗਟ ਕਰਦੇ ਨਜ਼ਰ ਆਏ ਅਤੇ ਕਿਹਾ ਕਿ ਇਸ ਨਾਲ ਕੈਨੇਡੀਅਨਸ ਨੂੰ ਘੱਟ ਟੈਕਸ ਅਤੇ ਸੁਰੱਖਿਆ ਫ੍ਰੀ ਦੇ ਵਿੱਚ ਮਿਲੇਗੀ। ਇਸ ਉੱਪਰ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਉਹ ਚੋਣ ਪ੍ਰਚਾਰ ਦੌਰਾਨ ਕੈਨੇਡਾ ਦੇ ਮਾਲਕਾਂ, ਭਾਵ ਕਿ ਕੈਨੇਡੀਅਨ ਲੋਕਾਂ ਨੂੰ ਮਿਲੇ ਨੇ ਤੇ ਕੈਨੇਡਾ ਸੇਲ ਉੱਤੇ ਨਹੀਂ ਹੈ। ਉਹਨਾਂ ਟਰੰਪ ਨੂੰ ਇਹ ਵੀ ਕਿਹਾ ਕਿ ਤੁਸੀਂ ਰੀਅਲ ਅਸਟੇਟ ਦੇ ਨਾਲ ਸੰਬੰਧਿਤ ਹੋ, ਜੋ ਚੀਜ਼ ਸੇਲ ਤੇ ਨਹੀਂ ਹੈ ਉਸ ਨੂੰ ਖਰੀਦਿਆ ਨਹੀਂ ਜਾ ਸਕਦਾ, ਜਿਵੇਂ ਕਿ ਵਾਈਟ ਹਾਊਸ ਤੇ ਬਰਮਿੰਘਮ ਪੈਲਸ। ਪਰ ਟਰੰਪ ਇਸ ਮੀਟਿੰਗ ਦੌਰਾਨ ਉਹ ਦਾਅਵਾ ਕਰਦੇ ਵੀ ਨਜ਼ਰ ਆਏ ਅਤੇ ਕੈਨੇਡਾ ਦੇ ਨਾਲ ਦੋਸਤੀ ਬਾਰੇ ਵੀ ਗੱਲਾਂ ਬਾਤਾਂ ਉਹਨਾਂ ਕੀਤੀਆਂ। ਬੇਸ਼ੱਕ ਪਿਛਲੇ ਸਮੇਂ ਦੌਰਾਨ ਕੈਨੇਡੀਅਨਸ ਦੀ ਸਭ ਤੋਂ ਪਸੰਦੀਦਾ ਡੈਸਟੀਨੇਸ਼ਨ ਅਮਰੀਕਾ ਰਹੀ ਹੈ ਕਿ ਬਹੁਤ ਸਾਰੇ ਕੈਨੇਡੀਅਨਸ ਘੁੰਮਣ ਦੇ ਲਈ ਜਾਂ ਕੰਮਾਂ ਕਾਰਾਂ ਦੇ ਲਈ ਅਮਰੀਕਾ ਜਾਣ ਨੂੰ ਤਰਜੀਹ ਦਿੰਦੇ ਸਨ, ਪਰ ਜਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਚੁਣੇ ਗਏ ਨੇ ਤੇ ਟ੍ਰੇਡ ਵਾਰ ਸ਼ੁਰੂ ਹੋਈ ਹੈ, ਤਾਂ ਉਸ ਤੋਂ ਬਾਅਦ ਬਾਈ ਕੈਨੇਡੀਅਨ ਅਤੇ ਅਮਰੀਕਾ ਵਿੱਚ ਘੁੰਮਣ ਜਾਣ ਦੇ ਪਲਾਨ ਬਹੁਤ ਸਾਰੇ ਲੋਕਾਂ ਦੇ ਵੱਲੋਂ ਰੱਦ ਕੀਤੇ ਗਏ ਨੇ, ਜਿਸ ਦਾ ਸਿੱਧੇ ਰੂਪ ਦੇ ਉੱਪਰ ਏਅਰਲਾਈਨਸ ਤੇ ਵੀ ਅਸਰ ਨਜ਼ਰ ਆ ਰਿਹਾ ਹੈ। ਵੈਸਟਜੈਟ ਨੇ ਘੱਟ ਮੰਗ ਕਾਰਨ ਕੈਨੇਡਾ ਤੇ ਅਮਰੀਕਾ ਵਿਚਕਾਰ 9 ਰੂਟਸ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ, ਜਿਸ ਵਿੱਚ ਐਡਮਿੰਟਨ ਤੋਂ ਅਟਲਾਂਟਾ ਦਾ ਰੂਟ ਵੀ ਸ਼ਾਮਲ ਹੈ। ਅਟਲਾਂਟਾ ਲਈ ਡਾਇਰੈਕਟ ਫਲਾਈਟ ਜੂਨ ਤੱਕ ਜਾਰੀ ਰਹੇਗੀ, ਉਸ ਤੋਂ ਬਾਅਦ ਇਸ ਨੂੰ ਸਮਰ ਲਈ ਰੋਕ ਦਿੱਤਾ ਜਾਏਗਾ। ਉੱਥੇ ਹੀ ਐਡਮਿੰਟਨ ਤੋਂ ਸ਼ਿਕਾਗੋ ਲਈ ਡਾਇਰੈਕਟ ਫਲਾਈਟ ਜੂਨ ਦੇ ਅਖੀਰ 'ਚ ਸ਼ੁਰੂ ਨਹੀਂ ਹੋਏਗੀ। ਵੈਸਟਜੈਟ ਨੇ ਐਡਮਿੰਟਨ ਤੋਂ San Francisco, Las Vegas, Los Angeles ਲਈ ਫਲਾਈਟਾਂ ਵੀ ਘਟਾਈਆਂ ਨੇ। ਉੱਥੇ ਹੀ ਵੈਨਕੂਵਰ ਤੋਂ ਆਸਟਿਨ ਰੂਟ ਦੇ ਲਈ ਫਲਾਈਟਾਂ, ਜੋ ਕਿ 11 ਮਈ ਨੂੰ ਸ਼ੁਰੂ ਹੋਣੀ ਸੀ, ਉਸ ਨੂੰ ਅਕਤੂਬਰ ਤੱਕ ਅੱਗੇ ਟਾਲ ਦਿੱਤਾ ਗਿਆ ਹੈ। ਸਪੋਕਸਪਰਸਨ ਜੋਸ ਯੋਟਸ ਨੇ ਦੱਸਿਆ ਕਿ ਔਰਲੈਂਡ, ਲਾਸ ਐਂਜਲਸ ਅਤੇ ਸ਼ਿਕਾਗੋ ਸਮੇਤ ਹੋਰ ਬੀਜ਼ੀ ਰਹੀਆਂ ਅਮਰੀਕਾ ਜਾਣ ਵਾਲੀਆਂ ਫਲਾਈਟਾਂ ਨੂੰ ਵੀ ਜੂਨ ਅਤੇ ਅਗਸਤ ਦੇ ਵਿਚਕਾਰ ਵੱਖ-ਵੱਖ ਸਮੇਂ ਲਈ ਸਸਪੈਂਡ ਕੀਤਾ ਗਿਆ। ਰੱਦ ਕੀਤੇ ਜਾਣ ਵਾਲੇ ਰੂਟਾਂ ਵਿੱਚ ਉਹ ਰੂਟ ਵੀ ਸ਼ਾਮਲ ਨੇ ਜਿਨ੍ਹਾਂ ਲਈ ਵੈਸਟਜੈਟ ਇੱਕੋ ਇੱਕ ਡਾਇਰੈਕਟ ਫਲਾਈਟ ਮੁਹੱਈਆ ਕਰਵਾਉਣ ਵਾਲਾ ਕੈਰੀਅਰ ਹੈ। ਇਸ ਦੇ ਕਾਰਨ ਸਿੱਧੇ ਰੂਪ 'ਚ ਇਹੀ ਨੇ ਕਿ ਦੋਵਾਂ ਮੁਲਕਾਂ ਦੇ ਦਰਮਿਆਨ ਟ੍ਰੇਡ ਵਾਰ ਦੇ ਚਲਦਿਆਂ ਕੈਨੇਡੀਅਨਸ ਦੀ ਗਿਣਤੀ ਅਮਰੀਕਾ ਜਾਣ ਦੇ ਲਈ ਘਟੀ ਹੈ ਤੇ ਪਿਛਲੇ ਸਮੇਂ ਦੌਰਾਨ ਇਸ ਗਿਣਤੀ ਦੇ ਵਿੱਚ 35% ਦਾ ਡ੍ਰੌਪ ਹੋਣ ਦੀ ਗੱਲ ਕੀਤੀ ਗਈ ਸੀ, ਕਿਉਂਕਿ ਕੈਨੇਡੀਅਨ ਸਿਆਸਤਦਾਨ ਲਗਾਤਾਰ ਮੁਲਕ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਰਹੇ ਨੇ ਕਿ ਉਹਨਾਂ ਨੂੰ ਛੁੱਟੀਆਂ ਦੌਰਾਨ ਘੁੰਮਣ ਦੇ ਲਈ ਕੈਨੇਡੀਅਨ ਡੈਸਟੀਨੇਸ਼ਨਸ ਦੇ ਉੱਪਰ ਧਿਆਨ ਕੇਂਦਰਿਤ ਕਰਨਾ ਚਾਹੀਦਾ, ਜਿਸ ਦਾ ਕਿ ਬਹੁਤ ਸਾਰੇ ਲੋਕਾਂ ਤੇ ਅਸਰ ਨਜ਼ਰ ਆ ਰਿਹਾ ਹੈ ਤੇ ਜੇਕਰ ਇਹ ਟ੍ਰੇਡ ਵਾਰ ਲੰਮੀ ਚੱਲਦੀ ਹੈ ਤਾਂ ਏਅਰਲਾਈਨਸ ਨੂੰ ਵੀ ਇਸ ਦਾ ਖਮਿਆਜਾ ਭੁਗਤਣਾ ਪਏਗਾ। ਪਰ ਇਹ ਆਸ ਪ੍ਰਗਟਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਸ਼ਾਇਦ ਸਭ ਕੁਝ ਠੀਕ-ਠਾਕ ਹੋ ਜਾਏਗਾ। ਪਿਛਲੇ ਸਮੇਂ ਦੌਰਾਨ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਗੈਸ ਦੀਆਂ ਕੀਮਤਾਂ 'ਚ ਵੱਡੀ ਕਟੌਤੀ ਦੇਖੀ ਗਈ ਸੀ ਅਤੇ ਕੋਵਿਡ ਪੈਂਡੈਮਿਕ ਤੋਂ ਬਾਅਦ ਇਹ ਸਭ ਤੋਂ ਵੱਡਾ ਡ੍ਰੌਪ ਸੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਲਏ ਗਏ ਫੈਸਲੇ ਦੇ ਚਲਦਿਆਂ ਇਸ ਦਾ ਅਸਰ ਗੈਸ ਦੀਆਂ ਕੀਮਤਾਂ ਦੇ ਉੱਪਰ ਵੀ ਨਜ਼ਰ ਆ ਰਿਹਾ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ 'ਚ ਵਾਧਾ ਦਰਜ ਕੀਤਾ ਗਿਆ ਤੇ ਬੁੱਧਵਾਰ ਨੂੰ ਵੀ ਗੈਸ ਦੀਆਂ ਕੀਮਤਾਂ 8 ਸੈਂਟ ਪ੍ਰਤੀ ਲੀਟਰ ਵਧੀਆਂ ਨੇ ਤੇ ਇਸ ਹਫ਼ਤੇ ਦੇ ਅਖੀਰ ਤੱਕ ਇਹਨਾਂ 'ਚ 2 ਹੋਰ ਸੈਂਟ ਦਾ ਵਾਧਾ ਹੋਣ ਦੀ ਸੰਭਾਵਨਾ ਹੈ। ਪੈਟਰੋਲੀਅਮ ਐਕਸਪਰਟਸ ਦਾ ਕਹਿਣਾ ਹੈ ਕਿ ਕੈਲੀਫੋਰਨੀਆ ਵਿੱਚ ਰਿਫਾਈਨਰੀ 'ਚ ਅੱਗ ਲੱਗਣ ਦੀ ਹੋਈ ਘਟਨਾ ਕਾਰਨ ਪ੍ਰਾਈਸ ਦੇ ਵਿੱਚ ਵਾਧਾ ਦੇਖਿਆ ਗਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇਗਾ। ਉਹਨਾਂ ਮੁਤਾਬਕ ਵੀਰਵਾਰ ਨੂੰ ਕੀਮਤਾਂ 'ਚ 2 ਸੈਂਟ ਪ੍ਰਤੀ ਲੀਟਰ ਦਾ ਹੋਰ ਵਾਧਾ ਹੋ ਸਕਦਾ ਹੈ ਅਤੇ ਇਹ 174.9 ਸੈਂਟ ਪ੍ਰਤੀ ਲੀਟਰ ਤੇ ਪਹੁੰਚ ਸਕਦੀਆਂ ਨੇ। ਉਹਨਾਂ ਆਖਿਆ ਕਿ ਗੈਸ ਭਰਵਾਉਣ ਦਾ ਸਭ ਤੋਂ ਵਧੀਆ ਸਮਾਂ ਸ਼ਾਮ ਦਾ ਹੋ ਸਕਦਾ ਹੈ, ਜਦੋਂ ਕੁਝ ਗੈਸ ਸਟੇਸ਼ਨਸ ਆਪਣੇ ਰਿਟੇਲ ਮਾਰਜਨ ਨੂੰ ਘੱਟ ਕਰ ਦਿੰਦੇ ਨੇ ਤੇ ਉੱਥੇ ਹੀ ਜੇਕਰ ਗੈਸ ਭਰਵਾਉਣ ਦੇ ਲਈ ਅਮਰੀਕਾ ਜਾਇਆ ਜਾਂਦਾ ਹੈ ਤਾਂ ਪ੍ਰਤੀ ਲੀਟਰ 20 ਸੈਂਟ ਦੀ ਬਚਤ ਹੋ ਸਕਦੀ ਹੈ। ਪਰ ਬਾਏ ਲੋਕਲ ਮੂਵਮੈਂਟ ਦੇ ਸਮਰਥਨ ਵਿੱਚ ਬਹੁਤ ਸਾਰੇ ਲੋਕ ਅਜਿਹਾ ਨਹੀਂ ਕਰ ਰਹੇ ਨੇ। ਗੌਰਤਲਬ ਹੈ ਕਿ ਟ੍ਰੇਡ ਵਾਰ ਸ਼ੁਰੂ ਹੋਣ ਅਤੇ ਕਾਰਬਨ ਟੈਕਸ ਦੇ ਵਿੱਚ ਰੋਕ ਤੋਂ ਬਾਅਦ ਗੈਸ ਦੀਆਂ ਕੀਮਤਾਂ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਈਆਂ ਸਨ, ਜੋ ਕਿ ਪਿਛਲੇ ਕਈ ਸਾਲਾਂ ਤੋਂ ਇਸ ਤਰ੍ਹਾਂ ਨਹੀਂ ਦੇਖਿਆ ਗਿਆ ਸੀ। ਪਰ ਹੁਣ ਰਿਫਾਈਨਰੀ ਦੇ ਵਿੱਚ ਆਈ ਦਿੱਕਤ ਦੇ ਚਲਦਿਆਂ ਗੈਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਆਉਣ ਵਾਲੇ ਦਿਨਾਂ 'ਚ ਰਹਿ ਸਕਦਾ ਹੈ ਤੇ ਉਸ ਤੋਂ ਬਾਅਦ ਜੇਕਰ ਆਰਥਿਕ ਗਤੀਵਿਧੀਆਂ ਠੀਕ-ਠਾਕ ਹੁੰਦੀਆਂ ਨੇ ਤਾਂ ਗੈਸ ਦੀਆਂ ਕੀਮਤਾਂ 'ਚ ਵਾਧਾ ਹੋ ਸਕਦਾ ਹੈ, ਕਿਉਂਕਿ ਬੇਸ਼ੱਕ ਮੌਸਮ ਬਦਲਦਿਆਂ ਹੀ ਰਿਫਾਈਨਰੀ ਦੇ ਵਿੱਚ ਟੈਕਨੀਕਲ ਚੇਂਜਸ ਕੀਤੀਆਂ ਜਾਂਦੀਆਂ ਨੇ, ਜਿਸ ਦੇ ਨਾਲ ਗੈਸ ਦੀਆਂ ਕੀਮਤਾਂ 'ਚ ਹਾਈਕ ਆਉਂਦੀ ਹੈ। ਪਰ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਸਪਲਾਈ ਚੇਨ ਪ੍ਰਭਾਵਿਤ ਹੋਈ ਹੈ, ਜਿਸ ਕਾਰਨ ਇਹ ਅਣਕਿਆਸਿਆ ਵਾਧਾ ਦੱਸਿਆ ਜਾ ਰਿਹਾ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਕੰਜ਼ਿਊਮਰ ਕਾਰਬਨ ਟੈਕਸ ਦੇ ਉੱਪਰ ਰੋਕ ਲਗਾਈ ਗਈ ਸੀ, ਜਿਸ ਦੇ ਨਾਲ ਕੁਝ ਰਾਹਤ ਮੈਟਰੋ ਵੈਨਕੂਵਰ ਅਤੇ ਕੈਨੇਡਾ ਭਰ ਦੇ ਲੋਕਾਂ ਨੂੰ ਮਿਲੀ ਸੀ ਅਤੇ ਨਾਲੋਂ ਨਾਲ ਇੰਟਰਨੈਸ਼ਨਲ ਪੱਧਰ ਤੇ ਗੈਸ ਦੀਆਂ ਕੀਮਤਾਂ ਦੀ ਡ੍ਰੌਪ ਵੀ ਨਜ਼ਰ ਆਇਆ ਸੀ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਜੇਕਰ ਅਲਬਰਟਾ ਵਾਸੀ ਆਪਣੀ ਪਟੀਸ਼ਨ ਜ਼ਰੀਏ ਚਾਹਣਗੇ ਕਿ ਕੈਨੇਡਾ ਤੋਂ ਵੱਖ ਹੋਣ ਦੇ ਲਈ ਰੈਫਰੈਂਡਮ ਕਰਵਾਇਆ ਜਾਵੇ ਤਾਂ ਉਸ ਦੇ ਲਈ ਇਨਕਾਰ ਨਹੀਂ ਕਰਨਗੇ। ਉਹਨਾਂ ਕਿਹਾ ਕਿ ਨਿੱਜੀ ਤੌਰ ਤੇ ਉਹ ਨਹੀਂ ਚਾਹੁੰਦੇ ਕਿ ਕੈਨੇਡਾ ਤੋਂ ਵੱਖ ਹੋਇਆ ਜਾਵੇ, ਪਰ ਪਿਛਲੇ 10 ਸਾਲਾਂ ਦੌਰਾਨ ਪ੍ਰੋਵਿੰਸ ਦੀਆਂ ਮੰਗਾਂ ਨੂੰ ਦਰਕਿਨਾਰ ਕੀਤਾ ਗਿਆ ਤੇ ਉਹ ਆਸਵੰਦ ਨੇ ਕਿ ਨਵੀਂ ਸਰਕਾਰ ਐਨਰਜੀ ਸੰਬੰਧੀ ਸਾਰਥਿਕ ਗੱਲਬਾਤ ਕਰੇਗੀ ਤੇ ਸਹੀ ਦਿਸ਼ਾ 'ਚ ਕਦਮ ਵਧਾਏ ਜਾਣਗੇ, ਜਿਨ੍ਹਾਂ ਨਾਲੋਂ ਨਾਲ ਅਲਬਰਟਾ ਦੇ ਨਾਲ ਪਿਛਲੇ ਸਮੇਂ ਦੌਰਾਨ ਹੋ ਰਹੇ ਧੱਕੇ, ਖਾਸ ਕਰਕੇ ਐਨਰਜੀ ਸੈਕਟਰ ਨੂੰ ਇਗਨੋਰ ਕਰਨ ਦੇ ਲਈ ਲਿਆਂਦੇ ਗਏ ਕਾਨੂੰਨਾਂ ਦਾ ਜ਼ਿਕਰ ਵੀ ਕੀਤਾ ਗਿਆ। ਦੂਜੇ ਪਾਸੇ ਇਸ ਸਮੇਂ ਕੈਨੇਡਾ ਦੀਆਂ ਪ੍ਰੋਵਿੰਸਾਂ ਨੂੰ ਯੂਨਾਈਟ ਹੋ ਕੇ ਟ੍ਰੇਡ ਵਾਰ ਦੇ ਚਲਦਿਆਂ ਤੇ ਟੈਰਿਫਸ ਦੇ ਖਤਰਿਆਂ ਦੇ ਮੱਦੇਨਜ਼ਰ ਕਦਮ ਅੱਗੇ ਵਧਾਉਣ ਦੀ ਚਰਚਾ ਵੀ ਨਾਲੋਂ ਨਾਲ ਚੱਲ ਰਹੀ ਹੈ। ਇਸੇ ਦੌਰਾਨ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਵੀ ਪ੍ਰੀਮੀਅਰ ਡੈਨੀਅਲ ਸਮਿਥ ਦੀ ਇਸ ਟਿੱਪਣੀ ਦੇ ਉੱਪਰ ਆਪਣੀ ਗੱਲ ਰੱਖੀ ਗਈ ਹੈ। ਉਹਨਾਂ ਆਖਿਆ ਕਿ ਇਹ ਸਮਾਂ ਅਜਿਹਾ ਹੈ ਜਦੋਂ ਕਿ ਸਾਰੇ ਕੈਨੇਡੀਅਨਜ਼ ਨੂੰ ਤੇ ਖਾਸ ਕਰ ਪ੍ਰੋਵਿੰਸਾਂ ਤੇ ਪ੍ਰੀਮੀਅਰਜ਼ ਨੂੰ ਇਕਜੁੱਟ ਹੋ ਕੇ ਕਦਮ ਅੱਗੇ ਵਧਾਉਣੇ ਚਾਹੀਦੇ ਨੇ, ਤਾਂ ਜੋ ਇਸ ਟ੍ਰੇਡ ਵਾਰ ਦੇ ਚਲਦਿਆਂ ਜਿੱਤ ਹਾਸਲ ਕੀਤੀ ਜਾ ਸਕੇ। ਪਰ ਇਸ ਦੇ ਜਵਾਬ ਵਿੱਚ ਪ੍ਰੀਮੀਅਰ ਡੈਨੀਅਲ ਸਮਿਥ ਨੇ ਆਖਿਆ ਕਿ ਉਹਨਾਂ ਕਦੇ ਵੀ ਓਂਟਾਰੀਓ ਦੇ ਪ੍ਰੀਮੀਅਰ ਨੂੰ ਇਹ ਸਲਾਹ ਨਹੀਂ ਦਿੱਤੀ ਕਿ ਉਹ ਪ੍ਰੋਵਿੰਸ ਆਪਣੀ ਕਿਸ ਢੰਗ ਦੇ ਨਾਲ ਚਲਾਉਣ ਤੇ ਨਾ ਹੀ ਉਹ ਕਿਸੇ ਤੋਂ ਇਸ ਤਰ੍ਹਾਂ ਦੇ ਰਾਏ ਮਸ਼ਵਰੇ ਦੀ ਆਸ ਰੱਖਦੇ ਨੇ। ਪਰ ਨਿੱਜੀ ਤੌਰ ਤੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਨਾਲ ਚੰਗੇ ਸਬੰਧਾਂ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਦੂਜੇ ਪਾਸੇ BC chamber of commerce ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਅਲਬਰਟਾ ਦੀਆਂ ਮੰਗਾਂ ਦੇ ਉੱਪਰ ਗੌਰ ਫਰਮਾਉਣ ਦੀ ਅਪੀਲ ਕੀਤੀ ਹੈ, ਜਿਸ ਕਾਰਨ ਉਹਨਾਂ ਆਖਿਆ ਕਿ ਬੇਸ਼ੱਕ ਇਸ ਦਾ ਖਮਿਆਜਾ ਅਲਬਰਟਾ ਨੂੰ ਵੀ ਭੁਗਤਣਾ ਪਵੇਗਾ, ਪਰ ਬਾਕੀ ਪਾਸੇ ਵੀ ਇਸ ਦਾ ਅਸਰ ਜ਼ਰੂਰ ਹੋਏਗਾ। ਬੇਸ਼ੱਕ ਇਸ ਸੰਬੰਧੀ ਸਰਵੇਜ਼ ਵੀ ਕਰਵਾਏ ਜਾ ਰਹੇ ਨੇ ਤੇ ਸਰਵੇਜ਼ ਦੇ ਵਿੱਚ 75% ਅਲਬਰਟਾ ਨਿਵਾਸੀਆਂ ਦਾ ਇਹ ਕਹਿਣਾ ਹੈ ਕਿ ਉਹ ਕੈਨੇਡਾ ਤੋਂ ਵੱਖ ਹੋਣ ਦੇ ਹੱਕ ਦੇ ਵਿੱਚ ਨਹੀਂ ਨੇ। ਬੇਸ਼ੱਕ ਪਿਛਲੇ ਸਮੇਂ ਦੌਰਾਨ ਕਾਨੂੰਨ 'ਚ ਤਬਦੀਲੀ ਦੇ ਚਲਦਿਆਂ ਪ੍ਰੀਮੀਅਰ ਸਮਿਥ ਦੀ ਸਰਕਾਰ ਦੇ ਵੱਲੋਂ ਰੈਫਰੈਂਡਮ ਦੇ ਲਈ ਅਧਿਕਾਰਤ ਤੌਰ ਤੇ ਲੋਕਾਂ ਦੀ ਸਹਿਮਤੀ ਦੀ ਗਿਣਤੀ ਵੀ ਘਟਾਈ ਗਈ ਹੈ। ਹਾਲ ਹੀ ਵਿੱਚ ਹੋਈਆਂ ਫੈਡਰਲ ਚੋਣਾਂ 'ਚ ਬੇਸ਼ੱਕ ਲਿਬਰਲ ਪਾਰਟੀ ਦੁਬਾਰਾ ਤੋਂ ਮਿਨੋਰਟੀ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ ਹੈ ਅਤੇ ਮਾਰਕ ਕਾਰਨੀ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਪਰ ਬਣੇ ਰਹਿਣਗੇ, ਪਰ ਇਸ ਸਮੇਂ ਦੌਰਾਨ ਦੋ ਪਾਰਟੀਆਂ ਦੇ ਲੀਡਰ, ਭਾਵ ਕਿ ਐਨਡੀਪੀ ਦੇ ਸਾਬਕਾ ਆਗੂ ਜਗਮੀਤ ਸਿੰਘ ਅਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਰੇ ਪੋਲੀਅਬ ਆਪਣੀਆਂ ਰਾਈਡਿੰਗਸ ਤੋਂ ਜੇਤੂ ਨਹੀਂ ਰਹੇ ਸਨ, ਜਿਸ ਕਾਰਨ ਜਗਮੀਤ ਸਿੰਘ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਗਏ ਨੇ ਤੇ ਐਨਡੀਪੀ ਦੇ ਵੱਲੋਂ ਅੰਤਰਿਮ ਲੀਡਰ ਦੀ ਚੋਣ ਕਰ ਲਈ ਗਈ ਹੈ। ਪਰ ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੀ ਕੌਕਸ ਦੀ ਮੀਟਿੰਗ ਬੀਤੇ ਦਿਨ ਹੋਈ ਹੈ, ਜਿਸ ਦੇ ਵਿੱਚ ਐਂਡਰੀਓ ਸ਼ੀਅਰ ਨੂੰ ਅੰਤਰਿਮ ਲੀਡਰ ਚੁਣ ਲਿਆ ਗਿਆ ਹੈ। ਸ਼ੀਅਰ ਜੋ ਕਿ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਅਹੁਦੇ ਦੇ ਉੱਪਰ ਰਹਿ ਚੁੱਕੇ ਨੇ। ਸੋ ਕੰਜ਼ਰਵੇਟਿਵ ਕੌਕਸ ਦੇ ਵੱਲੋਂ ਦੁਬਾਰਾ ਤੋਂ ਇਹ ਫੈਸਲਾ ਕੀਤਾ ਗਿਆ ਕਿ ਸ਼ੀਅਰ ਅੰਤਰਿਮ ਲੀਡਰ ਦੇ ਤੌਰ ਤੇ ਹਾਊਸ ਆਫ ਕਾਮਨਸ ਦੇ ਵਿੱਚ ਕੈਨੇਡੀਅਨਸ ਦੀ ਆਵਾਜ਼ ਚੁੱਕਦੇ ਰਹਿਣਗੇ। ਪੀਰੇ ਪੋਲੀਅਵ, ਜਿਨ੍ਹਾਂ ਨੂੰ ਬੇਸ਼ੱਕ ਫੈਡਰਲ ਚੋਣਾਂ ਦੇ ਵਿੱਚ ਕਾਮਯਾਬੀ ਨਹੀਂ ਮਿਲੀ ਤੇ ਉਹ ਆਪਣੀ ਸੀਟ ਵੀ ਨਹੀਂ ਬਚਾ ਸਕੇ, ਤਾਂ ਹੁਣ ਉਹ ਬਾਈ ਇਲੈਕਸ਼ਨ ਦੇ ਜ਼ਰੀਏ ਜਿੱਤ ਕੇ ਸਾਹਮਣੇ ਆ ਸਕਦੇ ਨੇ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਬਾਈ ਇਲੈਕਸ਼ਨ ਉਸ ਸਮੇਂ ਹੀ ਅਨਾਉਂਸ ਕਰ ਦਿੱਤੀ ਜਾਊਗੀ ਜਿਸ ਸਮੇਂ ਕੰਜ਼ਰਵੇਟਿਵ ਦੇ ਲੀਡਰ ਦੀ ਇੱਛਾ ਹੋਏਗੀ। ਪਰ ਦੂਜੇ ਪਾਸੇ ਪੀਰੇ ਪੋਲੀਅਬ ਅਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ ਤੋਂ ਐਮਪੀ ਡੈਮੀਅਨ ਕਿਉਰੇਕ ਦੇ ਵੱਲੋਂ ਪੇਸ਼ਕਸ਼ ਤੇ ਅਸਤੀਫਾ ਦੇਣ ਦੀ ਇੱਛਾ ਤੋਂ ਬਾਅਦ ਖਾਲੀ ਹੋਈ ਸੀਟ ਤੋਂ ਚੋਣ ਲੜ ਸਕਦੇ ਨੇ, ਕਿਉਂਕਿ ਇਹ ਕੰਜ਼ਰਵੇਟਿਵ ਪਾਰਟੀ ਦੀ ਸੁਰੱਖਿਅਤ ਸੀਟ ਹੈ, ਕਿਉਂਕਿ ਅਲਬਰਟਾ ਦੇ ਵਿੱਚ ਪਾਰਟੀ ਕਾਫੀ ਮਜ਼ਬੂਤ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਸਸਕੈਚਵਨ ਦੇ ਵਿੱਚ ਦੇਸ਼ ਦੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨਗੇ। ਇਹ ਮੁਲਾਕਾਤ ਅਜਿਹੇ ਸਮੇਂ ਵਿੱਚ ਹੋ ਰਹੀ ਹੈ ਜਦੋਂ ਕੁਝ ਵੈਸਟਰਨ ਕੈਨੇਡਾ ਦੇ ਲੀਡਰਸ ਫੈਡਰਲ ਸਰਕਾਰ ਤੋਂ ਨਿਰਾਸ਼ ਦਿਖਾਈ ਦੇ ਰਹੇ ਨੇ। ਬੁੱਧਵਾਰ ਨੂੰ ਕਾਰਨੀ ਅਤੇ ਪ੍ਰੋਵਿੰਸ਼ੀਅਲ ਕਾਊਂਟਰਪਾਰਟਸ ਦੇ ਨਾਲ ਵਰਚੁਅਲ ਤੌਰ ਤੇ ਗੱਲ ਕਰਨ ਤੋਂ ਬਾਅਦ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪ੍ਰੀਮੀਅਰਸ ਅਗਲੇ ਮਹੀਨੇ ਸਸਕੈਚੁਅਨ ਦੇ ਵਿੱਚ ਮੀਟਿੰਗ 'ਚ ਸ਼ਾਮਲ ਹੋਣਗੇ ਅਤੇ ਪ੍ਰਧਾਨ ਮੰਤਰੀ ਆਫਿਸ ਦੇ ਵੱਲੋਂ ਵੀ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਇਹ ਮੀਟਿੰਗ 2 ਜੂਨ ਨੂੰ ਸਸਕਾਟੂਨ ਦੇ ਵਿੱਚ ਹੋਏਗੀ, ਜਿੱਥੇ ਕਿ ਤਮਾਮ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਜਾਏਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਦੇ ਵਿੱਚ ਸਸਕੈਚੁਅਨ 'ਚ ਦੇਸ਼ ਦੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨਗੇ। ਇਹ ਮੁਲਾਕਾਤ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਵੈਸਟਰਨ ਕੈਨੇਡਾ ਦੇ ਲੀਡਰਸ ਦੀ ਫੈਡਰਲ ਸਰਕਾਰ ਪ੍ਰਤੀ ਨਿਰਾਸ਼ਾ ਵੱਧ ਰਹੀ ਹੈ। ਬੁੱਧਵਾਰ ਨੂੰ ਕਾਰਨੀ ਦੇ ਵੱਲੋਂ ਪ੍ਰੋਵਿੰਸਾਂ ਦੇ ਪ੍ਰੀਮੀਅਰਸ ਦੇ ਨਾਲ ਵਰਚੁਅਲ ਤੌਰ ਤੇ ਗੱਲਬਾਤ ਕਰਨ ਤੋਂ ਬਾਅਦ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪ੍ਰੀਮੀਅਰਸ ਅਗਲੇ ਮਹੀਨੇ ਸਸਕੈਚੁਅਨ 'ਚ ਵਿਅਕਤੀਗਤ ਤੌਰ ਤੇ ਮੀਟਿੰਗ ਦੇ ਲਈ ਸਹਿਮਤ ਹੋਏ ਨੇ। ਪ੍ਰਧਾਨ ਮੰਤਰੀ ਆਫਿਸ ਨੇ ਪੁਸ਼ਟੀ ਕੀਤੀ ਹੈ ਕਿ ਮੀਟਿੰਗ 2 ਜੂਨ ਨੂੰ ਸਸਕਾਟੂਨ ਦੇ ਵਿੱਚ ਹੋਵੇਗੀ। ਪ੍ਰੀਮੀਅਰ ਫੋਰਡ ਨੇ ਇਸ ਮੁਲਾਕਾਤ ਨੂੰ ਵੈਸਟਰਨ ਪ੍ਰੋਵਿੰਸਾਂ ਨਾਲ ਸ਼ਿਕਵੇ ਦੂਰ ਕਰਨ ਅਤੇ ਦੇਸ਼ ਨੂੰ ਇਕਜੁੱਟ ਕਰਨ ਦੇ ਲਈ ਇੱਕ ਕਦਮ ਦੱਸਿਆ। ਫੋਰਡ ਨੇ ਕਿਹਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਫੈਡਰਲ ਸਰਕਾਰ ਸਸਕੈਚੁਅਨ ਅਤੇ ਅਲਬਰਟਾ ਨੂੰ ਕੁਝ ਪਿਆਰ ਦਿਖਾਉਣਾ ਸ਼ੁਰੂ ਕਰੇ, ਕਿਉਂਕਿ ਜਿਵੇਂ ਪਿਛਲੇ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਗਿਆ। ਫੋਰਡ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਤੁਹਾਡੀ ਸਰਕਾਰ ਸਸਕੈਚੁਅਨ ਅਤੇ ਅਲਬਰਟਾ ਨੂੰ ਕੁਝ ਪਿਆਰ ਦਿਖਾਉਣਾ ਸ਼ੁਰੂ ਕਰੇ ਅਤੇ ਬਹੁਤ ਸਪਸ਼ਟ ਤੌਰ ਤੇ ਕਹਾਂ ਤਾਂ ਇਹਨਾਂ ਪ੍ਰੋਵਿੰਸਾਂ ਦੇ ਨਾਲ ਪਿਛਲੇ ਸਮੇਂ ਦੌਰਾਨ ਚੰਗਾ ਵਿਵਹਾਰ ਨਹੀਂ ਹੋਇਆ ਤੇ ਮੈਨੂੰ ਲੱਗਦਾ ਹੈ ਕਿ ਹੁਣ ਨਵੇਂ ਪ੍ਰਧਾਨ ਮੰਤਰੀ ਇਸ ਗੱਲ ਨੂੰ ਸਮਝਦੇ ਹੋਏ ਵਧੀਆ ਗੱਲਬਾਤ ਕਰਨਗੇ। ਪਿਛਲੇ ਹਫ਼ਤੇ ਕਾਰਨੀ ਦੀ ਜਿੱਤ ਅਤੇ ਲਗਾਤਾਰ ਚੌਥੀ ਲਿਬਰਲ ਸਰਕਾਰ ਆਉਣ ਤੋਂ ਬਾਅਦ ਅਲਬਰਟਾ ਅਤੇ ਸਸਕੈਚੁਅਨ ਦੇ ਪ੍ਰੀਮੀਅਰਾਂ ਨੇ ਵੈਸਟਰਨ ਪ੍ਰੋਵਿੰਸਾਂ ਨਾਲ ਫੈਡਰਲ ਦੇ ਰਵੱਈਏ ਨੂੰ ਦਰੁਸਤ ਕੀਤੇ ਜਾਣ ਦੀ ਮੰਗ ਕੀਤੀ ਸੀ। ਇਲੈਕਸ਼ਨ ਤੋਂ ਅਗਲੇ ਦਿਨ, ਜਿਸ ਵਿੱਚ ਲਿਬਰਲ ਦੀ ਘੱਟ ਗਿਣਤੀ ਸਰਕਾਰ ਬਣੀ, ਤਾਂ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਇੱਕ ਨਿਊਜ਼ ਕਾਨਫਰੰਸ ਕੀਤੀ, ਜਿੱਥੇ ਉਹਨਾਂ ਫੈਡਰਲ ਸਰਕਾਰ ਨੂੰ ਸਸਕੈਚੁਅਨ ਦੇ ਨਾਲ ਲਾਅ, ਪਾਲਿਸੀਜ਼ ਅਤੇ ਕਲੀਨ ਐਨਰਜੀ ਦੇ ਰੂਲਜ਼ ਅਤੇ ਕਾਰਬਨ ਟੈਕਸ ਨੂੰ ਸ਼ਾਮਲ ਕਰਨ ਅਤੇ ਬਿਹਤਰ ਢੰਗ ਦੇ ਨਾਲ ਸਲਾਹ ਮਸ਼ਵਰਾ ਕਰਨ ਦੀ ਰਾਏ ਦੀ ਗੱਲ ਆਖੀ ਸੀ। ਅਲਬਰਟਾ ਵਿੱਚ ਤਾਂ ਵੱਖ ਹੋਣ ਦੀਆਂ ਚਰਚਾਵਾਂ ਚੱਲ ਪਈਆਂ ਨੇ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਉਹ ਨਿੱਜੀ ਤੌਰ ਤੇ ਆਪਣੇ ਪ੍ਰੋਵਿੰਸ ਦੇ ਕੈਨੇਡੀਅਨ ਫੈਡਰੇਸ਼ਨ ਤੋਂ ਵੱਖ ਹੋਣ ਦਾ ਸਮਰਥਨ ਨਹੀਂ ਕਰਦੇ, ਪਰ ਉਹਨਾਂ ਨੇ ਵੱਖ ਹੋਣ ਬਾਬਤ ਰੈਫਰੈਂਡਮ ਲਈ ਲੋੜੀਂਦੇ ਸਿਗਨੇਚਰਸ ਦੀ ਗਿਣਤੀ ਘਟਾਉਣ ਦਾ ਪ੍ਰਸਤਾਵ ਰੱਖਿਆ ਹੋਇਆ ਹੈ। ਪ੍ਰੀਮੀਅਰ ਫੋਰਡ ਨੇ ਇਹ ਵੀ ਆਖਿਆ ਕਿ ਐਨਰਜੀ ਸੈਕਟਰ ਵੱਲ ਕੈਨੇਡਾ ਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜਿੱਥੇ ਹੋਰ ਮੁਲਕਾਂ ਦੇ ਨਾਲ ਗੈਸ ਸੰਬੰਧੀ ਟ੍ਰੇਡ ਹੋਵੇ, ਉੱਥੇ ਹੀ ਨਾਲੋਂ ਨਾਲ ਮੁਲਕ ਦੇ ਵਿੱਚ ਵੀ ਪਾਈਪਲਾਈਨਾਂ ਹਰ ਦਿਸ਼ਾ ਦੇ ਵਿੱਚ ਬਣਾਉਣੀਆਂ ਚਾਹੀਦੀਆਂ ਨੇ, ਤਾਂ ਜੋ ਐਨਰਜੀ ਦੇ ਤੌਰ ਤੇ ਕੈਨੇਡਾ ਨੂੰ ਸੁਪਰ ਪਾਵਰ ਬਣਾਇਆ ਜਾ ਸਕੇ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤਿਆਰ ਕੀਤਾ ਜਾ ਸਕੇ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦੇ ਵਿੱਚ ਰਿਚਮੰਡ ਕੁਈਨਜ਼ਬਰੋ ਤੋਂ ਐਮਐਲਏ ਅਤੇ ਸ਼ੈਡੋ ਅਟਾਰਨੀ ਜਨਰਲ ਸਟੀਵ ਕੂਨਰ ਦੇ ਵੱਲੋਂ Drug Use Prevention Education in School Act bill table ਕੀਤਾ ਗਿਆ ਹੈ।
ਉਹਨਾਂ ਕਿਹਾ ਕਿ ਇਹ ਕਾਮਨ ਸੈਂਸ ਬਿੱਲ ਬੱਚਿਆਂ ਨੂੰ ਡਰੱਗਸ ਤੋਂ ਬਚਾਉਣ ਲਈ ਸਕੂਲਾਂ 'ਚ ਉਮਰ ਦੇ ਹਿਸਾਬ ਦੇ ਨਾਲ ਸਪਸ਼ਟ ਐਂਟੀ ਡਰੱਗ ਐਜੂਕੇਸ਼ਨ ਦੇਵੇਗਾ। ਉਹਨਾਂ ਆਖਿਆ ਕਿ ਐਨਡੀਪੀ ਸਰਕਾਰ ਨੇ ਸਟਰੀਟਸ ਅਤੇ ਸਪੋਰਟਸ ਸਪੇਸਸ ਵਿੱਚ ਨਸ਼ਿਆਂ ਦੀ ਖੁੱਲ੍ਹੀ ਵਰਤੋਂ ਨੂੰ ਆਮ ਕਰ ਦਿੱਤਾ ਹੈ, ਇਸ ਲਈ ਬੀਸੀ ਵਾਸੀ ਬੱਚਿਆਂ ਲਈ ਇੱਕ ਹੋਰ ਰਸਤੇ ਦੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਇਹ ਬਿੱਲ ਇੱਕ ਲਕੀਰ ਖਿੱਚਣ ਸੰਬੰਧੀ ਹੈ ਕਿ ਸਕੂਲਾਂ 'ਚ ਅਜਿਹੀ ਸਪੇਸ ਹੋਵੇ ਜਿੱਥੇ ਬੱਚੇ ਡਰੱਗਸ ਤੋਂ ਇਨਕਾਰ ਕਰਨ ਬਾਰੇ ਐਜੂਕੇਸ਼ਨ ਲੈ ਸਕਣ। ਉਹਨਾਂ ਬਿੱਲ ਰਾਹੀਂ ਮੰਗ ਕੀਤੀ ਹੈ ਕਿ ਇਸ ਦੇ ਕਾਨੂੰਨ ਬਣਨ ਤੋਂ 6 ਮਹੀਨਿਆਂ ਬਾਅਦ ਪ੍ਰਾਈਵੇਟ ਅਤੇ ਪਬਲਿਕ ਸਕੂਲਸ ਵਿੱਚ ਐਂਟੀ ਡਰੱਗ ਕੋਰਸ ਤਿਆਰ ਕੀਤਾ ਜਾਵੇ ਅਤੇ ਇਸ ਵਿੱਚ ਇਸ ਤਰ੍ਹਾਂ ਦੀ ਸਿੱਖਿਆ ਹੋਵੇ ਕਿ ਨਸ਼ਿਆਂ ਦੀ ਵਰਤੋਂ ਕਰਨ ਨਾਲ ਸਿਹਤ, ਸੋਸ਼ਲ ਲਾਈਫ ਅਤੇ ਲੀਗਲੀ ਕੀ ਪ੍ਰਭਾਵ ਪੈਂਦੇ ਨੇ ਅਤੇ ਇਸ ਦੀ ਯੋਗਤਾ ਅਤੇ ਟਰਾਂਸਪੇਰੈਂਸੀ ਲਈ ਹਰ ਸਾਲ ਰਿਪੋਰਟਿੰਗ ਸ਼ਾਮਲ ਹੋਵੇ। ਉਹਨਾਂ ਦੋਸ਼ ਲਗਾਇਆ ਕਿ ਐਨਡੀਪੀ ਨੇ ਸਿਰਫ ਇਸ ਮਸਲੇ 'ਚ ਉਲਝਣ ਪੈਦਾ ਕੀਤੀ ਹੈ ਤੇ ਇਸ ਨੂੰ ਰੋਕਣ ਵਾਲੀ ਥਾਂ ਸਿਰਫ ਨੁਕਸਾਨ ਘਟਾਉਣ ਨੂੰ ਉਤਸ਼ਾਹਿਤ ਕੀਤਾ ਹੈ। ਨਾਲੋਂ ਨਾਲ ਉਹਨਾਂ ਆਖਿਆ ਕਿ ਅਗਲੀ ਪੀੜ੍ਹੀ ਨੂੰ ਡਰੱਗਸ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ ਤੇ ਇਸ ਦੇ ਲਈ ਸਕੂਲਾਂ ਦੇ ਵਿੱਚ ਜੇਕਰ ਐਂਟੀ ਡਰੱਗ ਐਜੂਕੇਸ਼ਨ ਦਿੱਤੀ ਜਾਵੇ ਤਾਂ ਇਹ ਬਹੁਤ ਸਹਾਈ ਸਿੱਧ ਹੋ ਸਕਦੀ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਅਤੇ ਟੌਕਸਿਕ ਡਰੱਗਸ ਦੇ ਨਾਲ ਹੋਣ ਵਾਲੀਆਂ ਮੌਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪ੍ਰੋਵਿੰਸ ਦੇ ਵਿੱਚ ਰੋਜ਼ਾਨਾ 5 ਤੋਂ 6 ਮੌਤਾਂ ਹੁੰਦੀਆਂ ਨੇ, ਜਿਸ ਨੂੰ ਲੈ ਕੇ ਸਭ ਦੀ ਚਿੰਤਾ ਵਧੀ ਹੋਈ ਹੈ। ਸਰੀ, ਜੋ ਕਿ ਕੈਨੇਡਾ ਦਾ ਤੇਜ਼ੀ ਦੇ ਨਾਲ ਵਧ ਰਿਹਾ ਸ਼ਹਿਰ ਹੈ ਅਤੇ ਹਾਲ ਹੀ ਦੀਆਂ ਹੋਈਆਂ ਫੈਡਰਲ ਚੋਣਾਂ ਤੋਂ ਬਾਅਦ ਸਰੀ ਦੀ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਤੇਜ਼ੀ ਦੇ ਨਾਲ ਵਧ ਰਹੇ ਸ਼ਹਿਰ ਨੂੰ ਫੈਡਰਲ ਕੈਬਨਿਟ ਦੇ ਵਿੱਚ ਵਿਸ਼ੇਸ਼ ਥਾਂ ਮਿਲਣੀ ਚਾਹੀਦੀ ਹੈ, ਤਾਂ ਜੋ ਸਰੀ ਸ਼ਹਿਰ ਦੀਆਂ ਸਮੱਸਿਆਵਾਂ ਦੇ ਲਈ ਸਿੱਧਾ ਰਾਬਤਾ ਬਣਾਇਆ ਜਾ ਸਕੇ। ਕੈਨੇਡਾ ਦੇ ਵਿੱਚ ਹਾਲ ਹੀ ਦੇ ਵਿੱਚ ਫੈਡਰਲ ਚੋਣਾਂ ਹੋਈਆਂ ਨੇ, ਜਿਸ ਦੇ ਬਾਅਦ ਫੈਡਰਲ ਕੈਬਨਿਟ ਦਾ ਗਠਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਾ ਹੈ। ਇਸੇ ਸਮੇਂ ਦੌਰਾਨ ਸਰੀ ਦੀ ਮੇਅਰ ਬ੍ਰਿੰਡਾ ਲੌਕ ਅਤੇ ਕੌਂਸਲ ਦੇ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਅਪੀਲ ਕੀਤੀ ਗਈ ਹੈ ਕਿ ਸਰੀ ਸ਼ਹਿਰ, ਜੋ ਕਿ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਪਾਪੂਲੇਸ਼ਨ 10 ਲੱਖ ਭਾਵ ਕਿ 1 ਮਿਲੀਅਨ ਤੇ ਪੁੱਜ ਜਾਏਗੀ, ਜਿਸ ਕਾਰਨ ਫੈਡਰਲ ਕੈਬਨਿਟ ਦੇ ਵਿੱਚ ਮਜ਼ਬੂਤ ਨੁਮਾਇੰਦਗੀ ਹੋਣੀ ਚਾਹੀਦੀ ਹੈ। ਉਹਨਾਂ ਇਸ ਸੰਬੰਧੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਲੈਟਰ ਲਿਖਿਆ, ਜਿਸ ਵਿੱਚ ਉਹਨਾਂ ਆਖਿਆ ਕਿ ਸਰੀ ਤੋਂ ਇੱਕ ਫੈਡਰਲ ਕੈਬਨਿਟ ਮਿਨਿਸਟਰ ਦੀ ਨਿਯੁਕਤੀ ਜ਼ਰੂਰ ਕੀਤੀ ਜਾਵੇ। ਉਹਨਾਂ ਆਖਿਆ ਕਿ ਇਸ ਦੇ ਚਲਦਿਆਂ ਤੇਜ਼ੀ ਦੇ ਨਾਲ ਗਰੋ ਹੋ ਰਹੇ ਸ਼ਹਿਰ ਦੀਆਂ ਸਮੱਸਿਆਵਾਂ ਅਤੇ ਮੰਗਾਂ ਨੂੰ ਫੈਡਰਲ ਸਰਕਾਰ ਤੱਕ ਪਹੁੰਚਾਉਣ ਦੇ ਲਈ ਇੱਕ ਮਜ਼ਬੂਤ ਪੁਲ ਬਣੇਗਾ। ਉਹਨਾਂ ਆਖਿਆ ਕਿ ਸ਼ਹਿਰ ਬਹੁਤ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਤੇ ਪਿਛਲੇ 20 ਸਾਲਾਂ ਦੇ ਵਿੱਚ ਸਰੀ ਦੀ ਆਬਾਦੀ 2.5 ਲੱਖ ਵਧੀ ਹੈ ਤੇ ਔਸਤਨ 28 ਨਵੇਂ ਲੋਕ ਰੋਜ਼ਾਨਾ ਸਰੀ ਸ਼ਹਿਰ ਨੂੰ ਆਪਣਾ ਘਰ ਬਣਾ ਰਹੇ ਨੇ ਅਤੇ ਆਉਣ ਵਾਲੇ ਸਾਲਾਂ 'ਚ ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਡਾ ਸ਼ਹਿਰ ਹੋਏਗਾ।
ਜਿਸ ਕਾਰਨ ਇਸ ਦੀ ਡਿਵੈਲਪਮੈਂਟ ਦੇ ਉੱਪਰ ਵਿਸ਼ੇਸ਼ ਧਿਆਨ ਅਤੇ ਫੈਡਰਲ ਸਰਕਾਰ ਦੇ ਨਾਲ ਸਹੀ ਰਾਬਤਾ ਹੋਣਾ ਜ਼ਰੂਰੀ ਹੈ। ਉਹਨਾਂ ਆਖਿਆ ਕਿ ਸਰੀ ਦੇ ਵਿੱਚ ਸਰੀ ਸੈਂਟਰ, ਜੋ ਕਿ ਸਭ ਤੋਂ ਵੱਧ ਸੰਘਣੀ ਆਬਾਦੀ ਵਾਲਾ ਇਲਾਕਾ ਹੈ, 2016 ਤੋਂ 2021 ਦੇ ਦਰਮਿਆਨ 25% ਵਧਿਆ ਗਾ ਅਤੇ ਹਰ ਚੌਥੇ ਵਿਅਕਤੀ ਦੇ ਲਈ ਇਹ ਇੱਕ ਰਹਿਣ ਦੇ ਲਈ ਨਵਾਂ ਏਰੀਆ ਅਤੇ ਇਹ ਟਾਊਨ ਸੈਂਟਰ ਦੇ ਵਜੋਂ ਵੀ ਉੱਭਰ ਰਿਹਾ, ਜਿਸ ਵਿੱਚ ਇੱਕ ਸਾਲ 'ਚ 7% ਦਾ ਵਾਧਾ ਹੋਇਆ। ਉਹਨਾਂ ਆਖਿਆ ਕਿ ਸਰੀ ਸ਼ਹਿਰ ਦੇ ਵਿੱਚ 1/3 ਬਿਜ਼ਨਸਸ ਨਿਊਟਨ ਇਲਾਕੇ ਦੇ ਵਿੱਚ ਨੇ, ਜਿੱਥੋਂ 1,58,000 ਤੋਂ ਵੱਧ ਵਸਿੰਦੇ ਰਹਿੰਦੇ ਨੇ, ਜੋ ਕਿ ਕੋਕਿਟਲਮ ਦੇ ਆਕਾਰ ਨਾਲੋਂ ਜ਼ਿਆਦਾ ਹੈ ਅਤੇ ਸਰੀ ਵਿੱਚ 2,81,000 ਤੋਂ ਵੱਧ ਬਿਜ਼ਨਸਮੈਨ ਨੇ, ਜੋ ਕਿ ਇਸ ਖੇਤਰ ਦੇ ਵਿੱਚ 20% ਰੁਜ਼ਗਾਰ ਪੈਦਾ ਕਰਨ ਦੇ ਬਰਾਬਰ ਨੇ, ਜਿਸ ਕਾਰਨ ਇਸ ਸ਼ਹਿਰ ਦੀ ਅਹਿਮੀਅਤ ਬਹੁਤ ਵੱਧ ਜਾਂਦੀ ਹੈ ਅਤੇ ਪਿਛਲੇ ਸਾਲਾਂ ਦੇ ਵਿੱਚ ਜਿੰਨਾ ਸ਼ਹਿਰ ਦੀ ਪਾਪੂਲੇਸ਼ਨ ਦੇ ਵਿੱਚ ਵਾਧਾ ਹੋਇਆ, ਉਹ ਰਿਚਮੰਡ ਦੀ ਆਬਾਦੀ ਦੇ ਆਕਾਰ ਦੇ ਬਰਾਬਰ ਹੈ, ਜਿਸ ਕਾਰਨ ਸਰੀ ਸ਼ਹਿਰ ਨੂੰ ਫੈਡਰਲ ਕੈਬਨਿਟ ਦੇ ਵਿੱਚ ਨੁਮਾਇੰਦਗੀ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਬੇਸ਼ੱਕ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਇਸ ਸੰਬੰਧੀ ਰਿਕੁਐਸਟ ਭੇਜੀ ਗਈ ਹੈ, ਪਰ ਫੈਡਰਲ ਕੈਬਨਿਟ ਦੇ ਵਿੱਚ ਕਿਹੜੇ ਚਿਹਰੇ ਸ਼ਾਮਲ ਹੋਣਗੇ, ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਪਿਛਲੇ ਥੋੜ੍ਹੇ ਸਮੇਂ ਤੋਂ ਜਿਹੜਾ ਮੌਸਮ ਆ ਇੱਥੇ ਡਰਾਈ ਚੱਲ ਰਿਹਾ ਅਲਬਰਟਾ ਦੇ ਵਿੱਚ, ਔਰ ਜਿਵੇਂ ਤੁਹਾਨੂੰ ਪਤਾ ਪਿਛਲਿਆਂ ਸਾਲਾਂ ਵਿੱਚ ਵੀ ਹੁੰਦਾ ਆਇਆ, ਇਸੇ ਤਰ੍ਹਾਂ ਦੀ ਹੀ ਗੱਲਬਾਤ ਹੋਣ ਸ਼ੁਰੂ ਹੋ ਗਈ ਹੈ, ਯਾਨੀ ਕਿ ਵਾਈਲਡ ਫਾਇਰ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ। ਰੈੱਡ ਵਾਟਰ ਦੇ ਨੇੜੇ ਦੱਸਿਆ ਜਾਂਦਾ ਕਿ ਇੱਕ ਜਿਹੜਾ ਆਲ ਵਹੀਕਲ ਟਰੇਨ ਵਾਲਾ ਹੁੰਦਾ ਜੀ ATV, ਉਹਦੇ 'ਚ ਕੋਈ ਸਪਾਰਕ ਹੋਇਆ ਜਾਂ ਉਹਦੀ ਬ੍ਰੇਕਡਾਊਨ ਹੋਈ ਆ, ਜਿਹਦੇ ਤੋਂ ਇਹ ਅੱਗ ਆ ਲੱਗ ਗਈ ਆ ਔਰ ਉਹ ਅੱਗ ਨੇ ਕਾਫੀ ਜਿਹੜਾ ਏਰੀਆ ਜੀ ਅੱਗ ਨੇ ਘੇਰ ਲਿਆ। ਦੱਸਿਆ ਜਾ ਰਿਹਾ ਵੀ ਕੋਈ 2000 ਹੈਕਟੇਅਰ ਦੇ ਨੇੜੇ ਤੇੜੇ ਸਾਈਜ਼ ਜਿਹੜਾ ਅੱਗ ਦਾ ਇਸ ਵੇਲੇ ਪਹੁੰਚਿਆ ਜਾ ਚੁੱਕਾ। ਸਟਰਜਨ ਕਾਉਂਟੀ ਦੇ ਵਿੱਚੋਂ 43 ਘਰ ਜਿਹੜੇ ਆ ਉਹ ਖਾਲੀ ਕਰਵਾ ਲਏ ਗਏ ਨੇ ਔਰ ਮੈਂਡੇਟਰੀ ਆਰਡਰ ਦਿੱਤੇ ਗਏ ਸੀਗੇ ਜੀ ਆ ਮੰਗਲਵਾਰ ਵਾਲੇ ਦਿਨ। ਤੇ ਰੈੱਡ ਵਾਟਰ ਦੇ ਨੇੜੇ ਵੀ ਲੋਕਾਂ ਨੂੰ ਕਿਹਾ ਗਿਆ ਵੀ ਤੁਸੀਂ ਤਿਆਰ ਰਹੋ ਘਰ ਜਿਹੜੇ ਆ ਖਾਲੀ ਕਰਨ ਲਈ। ਰਿਪੋਰਟਰਸ ਦੇ ਨਾਲ ਗੱਲ ਕਰਦਿਆਂ ਸਟਰਜਨ ਕਾਉਂਟੀ ਦੇ ਫਾਇਰ ਚੀਫ ਜਿਹੜੇ ਚੈਡ ਮੂਰ ਹੋਰੀ ਆ, ਉਹਨਾਂ ਨੇ ਦੱਸਿਆ ਕਿ 175 ਵਿਅਕਤੀ ਇਹਨਾਂ ਅੱਗਾਂ ਨੂੰ ਰਿਸਪੌਂਡ ਕਰ ਰਹੇ ਨੇ, ਯਾਨੀ ਕਿ ਫਾਇਰ ਫਾਈਟਰ ਜਿਹੜੇ ਆ, ਔਰ ਉਹ ਕਹਿੰਦੇ ਵੀ ਜਿਹੜੀਆਂ ਉਹਨਾਂ ਦੀਆਂ ਫਾਇਰ ਰਿਟਾਰਡੈਂਟ ਲਾਈਨਸ ਹੈਗੀਆਂ ਉਹਨਾਂ ਤੋਂ ਕਿਤੇ ਇਹ ਕੰਮ ਵੱਧ ਚੁੱਕਾ ਹੈਗਾ। ਔਰ ਮੇਅਰ ਐਲੈਨਾ ਹੈਂਟਿਊ ਹੋਰਾਂ ਦਾ ਕਹਿਣਾ ਹੈਗਾ ਕਿ ਉਹ ਆਲੇ ਦੁਆਲੇ ਦੀਆਂ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ ਔਰ ਨਾਲ ਦੀ ਨਾਲ ਅਲਬਰਟਾ ਵਾਈਲਡ ਫਾਇਰ, ਉਹਨਾਂ ਤੋਂ ਵੀ ਉਹਨਾਂ ਨੂੰ support ਜਿਹੜੀ ਆ ਮਿਲ ਰਹੀ ਆ। ਉਹ ਕਹਿੰਦੇ ਵੀ ਕੰਡੀਸ਼ਨਸ ਬੜੀਆਂ ਟਫ ਆ, ਪਰ ਲੋਕਾਂ ਦੀ ਮਦਦ ਮਿਲ ਰਹੀ ਆ। ਔਰ ਉਹਨਾਂ ਨੇ ਦੱਸਿਆ ਕਿ ਅਲਬਰਟਾ ਵਾਈਲਡ ਫਾਇਰ ਦਾ ਕਹਿਣਾ ਕਿ ਸਟਰਜਨ ਕਾਉਂਟੀ ਦੀ ਜਿਹੜੀ ਬਲੇਜ਼ ਹੈਗੀ ਆ ਇਸ ਵੇਲੇ, ਉੱਥੇ ਐਡੀਸ਼ਨਲ ਫਾਇਰ ਫਾਈਟਰਸ ਵੀ ਭੇਜੇ ਜਾ ਰਹੇ ਆ ਔਰ ਹੈਵੀ ਇਕਵਿਪਮੈਂਟ ਤੇ ਹੈਲੀਕਾਪਟਰ ਜਿਹੜੇ ਆ ਉਹ ਵੀ ਸੀਨ ਤੇ ਪਹੁੰਚ ਰਹੇ ਨੇ। ਔਰ ਨਾਲ ਦੀ ਨਾਲ ਜੀ ਐਥਾਬੈਸਕਾ ਕਾਉਂਟੀ ਦੇ ਵਿੱਚ ਵੀ ਜਿਹੜੀਆਂ ਆ ਅੱਗਾਂ ਲੱਗੀਆਂ ਹੋਈਆਂ ਨੇ। ਉੱਥੋਂ ਤਕਰੀਬਨ 800 ਵਿਅਕਤੀ ਜਿਹੜੇ ਆ ਉਹਨਾਂ ਨੂੰ ਘਰ ਛੱਡਣ ਲਈ ਕਿਹਾ ਗਿਆ ਹੈਗਾ ਔਰ ਨਾਲ ਹੀ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਜਿਹੜੇ ਰਿਸੈਪਸ਼ਨ ਸੈਂਟਰ ਬਣਾਏ ਗਏ ਨੇ, ਚਾਹੇ ਉਹ ਰਿਕ੍ਰੀਏਸ਼ਨ ਸੈਂਟਰ ਆ ਜਾਂ ਹਾਕੀ ਰਿੰਕਸ ਨੇ, ਉੱਥੇ ਜਾ ਕੇ ਲੋਕੀ ਆਪਣੇ ਆਪ ਨੂੰ ਰਜਿਸਟਰ ਕਰਾਉਣ, ਲਾਕਲਾ ਬਿਸ਼ ਦਾ ਜਿਹੜਾ ਏਰੀਆ ਹੈਗਾ ਉੱਥੇ। ਡੈਰਕ ਫੋਰਸਾਈਥ ਜਿਹੜੇ ਇਨਫੋਰਮੇਸ਼ਨ ਆਫੀਸਰ ਨੇ ਅਲਬਰਟਾ ਵਾਈਲਡ ਫਾਇਰ ਦੇ ਨਾਲ, ਉਹ ਕਹਿੰਦੇ ਵੀ ਅਲਬਰਟਾ ਦੇ ਵਿੱਚ ਬਿਲਕੁਲ ਡਰਾਈ ਵੈਦਰ ਜਿਹੜਾ ਆ, ਡਰਾਈ ਤੇ ਵਾਰਮ ਵੈਦਰ ਚੱਲ ਰਿਹਾ ਹੈਗਾ, ਜਿਹਦੇ ਨਾਲ ਵਾਈਲਡ ਫਾਇਰ ਬਾਹਲੀ ਤੇਜ਼ੀ ਨਾਲ ਫੈਲਦੀਆਂ ਨੇ ਜਦੋਂ ਤੇਜ਼ ਹਵਾ ਚੱਲਦੀ ਆ। ਤੇ ਉਹ ਕਹਿੰਦੇ ਵੀ ਅਸੀਂ ਲੋਕਾਂ ਨੂੰ ਕਹਿ ਰਹੇ ਵੀ ਭਾਈ ਤੁਸੀਂ ਇਸ ਸਥਿਤੀ ਚੋਂ ਬਾਹਰ ਰਵੋ ਤੇ ਚੰਗੀ ਗੱਲ ਆ। ਅਲਬਰਟਾ ਦੇ ਫੋਰੈਸਟਰੀ ਮਿਨਿਸਟਰ ਟੌਡ ਲੋਅਨ ਹੋਰਾਂ ਦਾ ਕਹਿਣਾ ਕਿ ਜਿਹੜਾ ਸੈਂਟਰਲ ਅਲਬਰਟਾ ਹੈਗਾ ਉਹ ਉਹਨਾਂ ਦਾ ਮੇਨ ਇਸ ਵੇਲੇ ਕੰਸਰਨ ਹੈਗਾ ਜੀ ਉਹਨੂੰ ਬਚਾਉਣ ਦਾ, ਕਿਉਂਕਿ ਉਹ ਕਹਿੰਦੇ ਵੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੰਗਾ ਮੌਸਮ ਹੈ, ਯਾਨੀ ਕਿ ਵੈਟ ਮੌਸਮ ਹੋਵੇ, ਤਾਂ ਇਹਨਾਂ ਫਲੇਮਸ ਤੇ ਉਹ ਕਾਬੂ ਪਾ ਸਕੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।